हां जी पंजाब ਵਾਲਿਓ ਰਾਤ ਮੈਂ ਤੁਹਾਨੂੰ ਦੱਸਿਆ ਸੀ ਕਿ ਰਾਤ ਨੂੰ 10 ਵਜੇ ਪੁਲਿਸ ਆਉਂਦੀ ਹੈ ਮੇਰੇ ਘਰੇ ਤੇ ਘਰ ਨੂੰ ਘੇਰਾ ਪਾ ਕੇ ਖੜ ਜਾਂਦੇ ਆ ਤੇ ਹੁਣ ਹਲੇ ਥੋੜਾ ਸਮਾਂ ਪਹਿਲਾਂ ਇਦੋਂ ਅੱਧਾ ਪੌਣਾ ਘੰਟਾ ਪਹਿਲਾਂ ਮੇਰੇ ਘਰ ਤੋਂ ਜਾਂਦੇ ਆ ਅੱਜ ਉਹ ਘਟਨਾ ਹੋਈ ਆ ਆਪਾਂ ਸਾਰਿਆਂ ਨੇ ਦੇਖਿਆ ਕਿ ਜਿਹੜਾ ਕੁੰਬਣਾ ਵਾਲਾ ਦੂਜਾ ਮੁੰਡਾ ਜ਼ਖਮੀ ਸੀ ਜਿਹਦੇ ਅੱਖ ਦੇ ਵਿੱਚ ਛੁਰਾ ਮਾਰਿਆ ਗਿਆ ਸੀ ਉਹਦੀ ਅੱਜ ਮੌਤ ਹੋਗੀ ਉਸਿਸ ਕਾਰਸੀ ਮੈਨੂੰ ਘਰੇ ਘੇਰ ਲਿਆ ਪੁਲਿਸ ਨੇ ਚਾਰਚਪਿਰੋਂ ਘਰ ਨੂੰ ਘੇਰ ਕੇ ਬੰਦ ਕਰਤਾ ਅੰਦਰ ਨਜ਼ਰਬੰਦ ਕਰਤਾ ਉਦੋਂ ਅਮਤੋਜ ਮਾਨਦੇ ਆਲੇ-ਦਾਲੇ ਪੁਲਿਸ ਨੇ ਘੇਰਾ ਪਕੜ ਲਿਆ ਉਦੋਂ ਕੁੰਬਣਾ ਪਿੰਡ ਦੇ ਵਿੱਚ ਘੱਟੋ-ਘੱਟ ਹਜ਼ਾਰਾਂ ਬੰਦਾ ਪੁਲਿਸ ਦਾ ਲਾ ਕੇ ਕਿਸੇ ਪਰਿਵਾਰ ਨੂੰ ਨਹੀਂ ਮਿਲਣ ਦਿੱਤਾ ਗਿਆ ਕਿਸੇ ਬੰਦੇ ਨੂੰ ਕਿਸੇ ਪੱਤਰਕਾਰ ਨੂੰ ਤਾਂ ਸ਼ਸਕਾਰ ਮੁੰਡੇ ਦਾ ਕਰਾਤਾ ਜਾਣੇ ਇੱਥੇ ਜੇ ਅਸੀਂ ਇਨਸਾਫ ਲਈ ਬੋਲਾਂਗੇ ਅਸੀਂ ਆਪਣੇ ਹੱਕ ਲਈ ਬੋਲਾਂਗੇ ਅਸੀਂ ਕਿਤੇ ਸਿਸਕਾਰ ਤੇ ਜਾਣਾ ਚਾਹਾਂਗੇ ਤਾਂ ਨਹੀਂ ਜਾਣ ਦਿੱਤਾ ਜਾਊਗਾ ਮੈਂ ਰਾਤ 10 ਵਜੇ ਦਾ ਆਪਦੇ ਘਰੇ ਨਜ਼ਰ ਬੰਦਾ ਤੁਹਾਨੂੰ ਮੈਂ ਰਾਤ ਇੱਕ ਲਾਈਵ ਕੀਤਾ ਵੀਡੀਓ ਪਾਈ ਵੀ ਚੈਨਲਾਂ ਤੇ ਵੀ ਗੱਲ ਚੱਲੀ ਗਈ ਪੂਰੇ ਪੰਜਾਬ 'ਚ ਗੱਲ ਚੱਲੀ ਗਈ ਪੰਜਾਬ ਦੇ ਲੋਕੋ ਘੱਟੋ ਘੱਟ ਤੁਸੀਂ ਉੱਠ ਕੇ ਤਾਂ ਆ ਸਕਦੇ ਸੀ ਯਾਰ ਪਰ ਨਹੀਂ ਅੱਜ ਕਿਸਾਨਾਂ ਦੇ ਉੱਤੇ ਪਿੰਡ ਸ਼ੇਰਗੜ ਜ਼ਿਲ੍ਹਾ ਬਠਿੰਡਾ ਦੇ ਵਿੱਚ ਭਾਰਤੀ ਕਿਸਾਨ ਜੀ ਨੇ ਨਗਰਹਾਹਾਂ ਨੇ ਜਿਹੜਾ ਭਾਰਤ ਮਾਲਾ ਪ੍ਰੋਜੈਕਟ ਦੇ ਤਹਿਤ ਕਿਸਾਨਾਂ ਦੀਆਂ ਜ਼ਮੀਨਾਂ ਕੁਆਰ ਕੀਤੀਆਂ ਜਾ ਰਹੀਆਂ ਨੇ ਉਹਨੂੰ ਉਹਨਾਂ ਕਿਸਾਨਾਂ ਨੂੰ ਬਿਨਾਂ ਉਹਨਾਂ ਦਾ ਬਣਦਾ ਜਿਹੜਾ ਮੌਜਾ ਬਣਦੇ ਪੈਸੇ ਆ ਜ਼ਮੀਨਾਂ ਦੇ ਉਹ ਬਿਨਾਂ ਦਿੱਤੇ ਤੋਂ ਘੱਟ ਰੇਟ ਦੇ ਕੇ ਜ਼ਮੀਨਾਂ ਨੂੰ ਰੋਕਿਆ ਜਾ ਰਿਹਾ ਦੱਬਿਆ ਜਾ ਰਿਹਾ ਠੱਕੇ ਨਾਲ ਅੱਜ ਉਹਦੇ ਲਈ ਕਿਸਾਨ ਅੱਜ ਪ੍ਰਦਰਸ਼ਨ ਕਰ ਰਹੇ ਸੀ ਰੋਸ ਮੁਜ਼ਾਹਰਾ ਕਰ ਰਹੇ ਸੀ ਅੱਜ ਡਾਂਗਾ ਭਰਾਈਆਂ ਅੱਜ ਉੱਥੇ ਅਥਰੂ ਗੈਹਾਂ ਦੀਆਂ ਗੋਲ ਆਪਣਾ ਗੋਲੇ ਭਰਾਏ ਅੱਜ ਪਾਣੀ ਦੀਆਂ ਬਿਛਾੜਾਂ ਮਾਰੀਆਂ ਚ ਰਬੜ ਦੀਆਂ ਗੋਲੀਆਂ ਚਲਾਈਆਂ ਜਾਂੀਆਂ ਕਿਸਾਨਾਂ ਦੇ ਉੱਤੇ ਜਿਹੜੀਆਂ ਰਬੜ ਦੀਆਂ ਗੋਲੀਆਂ ਸਿੱਧੀਆਂ ਬਿਛਾੜਾਂ ਪਾਣੀ ਦੀਆਂ ਅਥਰੂ ਗੈਹਾਂ ਦੇ ਗੋਲੇ ਡਾਂਗਾ ਦਾ ਸਿਰ ਪਾੜੇਗੇ ਜਿਵੇਂ ਕੁਝ ਸਮਾਂ ਪਹਿਲਾਂ ਸਾਡੇ ਕਿਸਾਨਾਂ ਨਾਲ ਸ਼ੰਭੂ ਬਾਡਰ ਤੇ ਹੋਇਆ ਦੇਖਨੌਰੀ ਬਾਡਰ ਤੇ ਹੋਇਆ ਸੀ ਉੱਚਦਾ ਇਹ ਕਹਿੰਦੇ ਬੀਜੇਪੀ ਨੇ ਕੀਤਾ ਹਰਿਆਣੇ ਨੇ ਕੀਤਾ ਫਲਾਣੇ ਨੇ ਕੀਤਾ ਇੱਥੇ ਕੌਣ ਹੈ ਇੱਥੇ ਪੰਜਾਬ ਪੁਲਿਸ ਕਿਦੇ ਮਤ按照 ਹੈ ਬੋਕਰ ਵਾਲਿਆਂ ਦੇ ਭਵੰਤਮਾਨ ਦੇ ਕਿਦੇ ਮਤ按照 ਆ ਸਾਡੇ ਕਿਸਾਨ ਕੁੱਟੇ ਗਏ ਆਪਣੇ ਹੱਕ ਮੰਗਦੇ ਕੁੱਟੇ ਗਏ ਆ ਆ ਸਾਡੇ ਇੱਕ ਨੌਜਵਾਨ ਦਾ ਕਤਲ ਹੋਇਆ ਦਾ ਸੰਸਕਾਰ ਸੀ ਲੋਕਾਂ ਨੂੰ ਨਹੀਂ ਪਹੁੰਚਣ ਦਿੱਤਾ ਗਿਆ ਪੁਲਿਸ ਨੂੰ ਪਿੰਡ ਦੀ ਛੌਣੀ ਨੂੰ ਪਿੰਡ ਨੂੰ ਪੁਲਿਸ ਸੌਣੀ ਚ ਤਬਦੀਲ ਕਰ ਦਿੱਤਾ ਗਿਆ ਉੱਥੇ ਹਜ਼ਾਰਾਂ ਪੁਲਸਾਂ ਲਾ ਦਿੱਤਾ ਗਿਆ ਮੇਰੇ ਵਰਗਿਆਂ ਨੂੰ ਘਰੇ ਨਾਲ ਬੰਦ ਕਰ ਲਿਆ ਗਿਆ ਅਮਤੋਜ ਵਰਗਿਆਂ ਨੂੰ ਘਰਾਂ ਦੇ ਵਿੱਚ ਬੰਦ ਕਰ ਲਿਆ ਗਿਆ ਉੱਥੇ ਬੰਦੇ ਸਾਡੇ ਹੋਰ ਵੀ ਘਰਾਂ 'ਚ ਤਾਲੇ ਲੇ ਗਏ ਨਹੀਂ ਨਿਕਲ ਦਿੱਤੇ ਗਏ ਇਹ ਵੀ ਖਬਰ ਆ ਰਹੀ ਹੈ ਵੀ ਹੋ ਸਕਦਾ ਭਵੰਤਮਾਨ ਇਹ ਕਹੇ ਦੇ ਸੈਂਟਰ ਸਰਕਾਰ ਨੂੰ ਵੀ ਇੱਥੇ ਐਮਰਜੈਂਸੀ ਲਾ ਦਿਓ ਇੱਥੇ ਰਾਸ਼ਟਰਪਤੀ ਰਾਜ ਲਾ ਦਿਓ ਇੱਥੇ ਆਰਮੀ ਤਾਰ ਦਿਓ ਇਹ ਸੁਣਨ ਨਾਲ ਹੋਣਾ ਇਹ ਆਉਣ ਵਾਲੇ ਸਮੇਂ 'ਚ ਬੜਾ ਸਮਾਂ ਨਹੀਂ ਪੈਂਦਾ ਕਿਉਂਕਿ ਅਸੀਂ ਤਮਾਸ਼ੀ ਵੀ ਲੋਕ ਬਣ ਚੁੱਕੇ ਆ ਬਾਈ ਅਸੀਂ ਕਿਸੇ ਪਾਣੀ ਦੇ ਮੁੱਦੇ ਤੇ ਕਿਸੇ ਕਿਸਾਨੀ ਦੇ ਮੁੱਦੇ ਤੇ ਕਿਸੇ ਮਜ਼ਦੂਰਾਂ ਦੇ ਮੁੱਦੇ ਤੇ ਅਸੀਂ ਇਕੱਠੇ ਨਹੀਂ ਹੋ ਸਕਦੇ ਅਸੀਂ ਨਹੀਂ ਜੁੜ ਸਕਦੇ ਅਸੀਂ ਨਹੀਂ ਉੱਠ ਸਕਦੇ ਅਸੀਂ ਨਹੀਂ ਤੁਰ ਸਕਦੇ ਕੀ ਅਸੀਂ ਅੱਜ ਜਿਹੜੇ ਸਾਡੇ ਕਿਸਾਨ ਕੁੱਟੇ ਗਏ ਆ ਇਹਦੇ ਰੋਸ ਮੁਜਾਰੇ ਵਜੋਂ ਕੀ ਅਸੀਂ ਪੰਜਾਬ ਬੰਦ ਕਰਾਂਗੇ ਕੀ ਤਨ ਤਰੀਕ ਨੂੰ ਜਿਹੜਾ ਬੁੱਢੇ ਦਰਿਆ ਦੇ ਵਿੱਚ ਡਿੱਗ ਰਿਹਾ ਜ਼ਹਿਰਾਂ ਨੇ ਦਿਨੇ ਜਵਾਕ ਮੰਦਬੁੱਧੀ ਕਰਤੇ ਜਵਾਕਾਂ ਦੇ ਗੁਰਦੇ ਫੇਰ ਕਰਤੇ ਨੌਜਵਾਨ ਕੈਂਸਰ ਨਾਲ ਮਰਨ ਲੱਗੇ ਘਰ ਘਰ ਕਾਲਾ ਪੀੜਿਆ ਫੈਲ ਗਿਆ ਸਾਰਾ ਦੱਖਣੀ ਮਾਲਵਾ ਮਰ ਗਿਆ ਗੰਗਾ ਨਗਰ ਤੱਕ ਬੀਕਰਨੇਰ ਤੱਕ ਲੋਕ ਮਰ ਚਲੇ ਕੀ ਤਿੰਨ ਤਰੀਕ ਨੂੰ ਸਾਡੇ ਵੱਲੋਂ ਦਿੱਤਾ ਗਿਆ ਸੱਦਾ ਬੁੱਢੇ ਦਰਿਆਜ ਪੈਂਦੀਆਂ ਕਾਲੀਆਂ ਜਰਾਂ ਨੂੰ ਬੰਦ ਕਰਨ ਲਈ ਪਹੁੰਚੋਗੇ ਕਿ ਘਰਾਂ ਦੇ ਕੁੰਡੇ ਲਾ ਕੇ ਸੋਚੋਗੇ ਵੀ ਉੱਥੇ ਕੀ ਕਰਨਾ ਹੈ ਪਰ ਚਾਹ ਨਾ ਹੋ ਜੇ ਆਹ ਨਾ ਹੋ ਜੇ ਉਹ ਨਾ ਹੋ ਜੇ ਮੈਂ ਨਹੀਂ ਰਲਾ ਪਾਉਂਦਾ ਅਸੀਂ ਚੁੱਪ ਕਰ ਜਾਾਂਗੇ ਅਸੀਂ ਤੁਹਾਨੂੰ ਆਪਣੀ ਕਦੇ ਸ਼ਕਲ ਵੀ ਨਹੀਂ ਦਿਖਾਵਾਂਗੇ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਪੰਜਾਬੀਓ ਇਹ ਗੱਲ ਦਾ ਜਵਾਬ ਮੰਗਦਾ ਮੈਂ ਤੁਹਾਡੇ ਕੋਲੋਂ ਤੁਸੀਂ ਮੈਨੂੰ ਦੱਸ ਦਿਓ ਭਾਈ ਸਾਡੇ ਕੋਲ ਕੋਈ ਰਾਹ ਹੈਗਾ ਆਹ ਸਾਡੇ ਕੋਲ ਮੋਰੀ ਹੈਗੀ ਆਹ ਰਾਹ ਹੈਗਾ ਇਹ ਅਸੀਂ ਰਾਹ ਲੰਘ ਕੇ ਇਹ ਮੋਰੀ ਦੇ ਵਿੱਚ ਨਾ ਕੇ ਅਸੀਂ ਆਪਣੇ ਆਪ ਨੂੰ ਤੇ ਆਪਣੀਆਂ ਨਸਲਾਂ ਨੂੰ ਬਚਾ ਲਾਂਗੇ ਘਰ ਦੇ ਕੁੰਡੇ ਲਾ ਕੇ ਨਹੀਂ ਬਚਣਾ ਜ਼ਹਿਰ ਤੁਹਾਡੇ دریاਵਾਂ ਚ ਪਾਤੀ ਤੁਹਾਡੇ ਪਤਨਾ ਚ ਮਿਲਾਦੀ ਧਰਤੀ ਹਟਾਂ ਪਾ ਲਈ ਤੁਹਾਨੂੰ ਪਾਣੀ ਨਾਲ ਹੀ ਮਾਰ ਦੇਣਾ ਕੁੰਡੇ ਲਾ ਕੇ ਨਹੀਂ ਬਚਿਆ ਜਾਣਾ ਉਹ ਪੰਜਾਬੀਓ ਘਰਾਂ ਦੇ ਵਿੱਚੋਂ ਪੰਜਾਬ ਨੂੰ ਛੱਡ ਕੇ ਘਰਾਂ ਨੂੰ ਜੁੰਦੇ ਲਾ ਕੇ ਵੀ ਨਹੀਂ ਬਚਿਆ ਜਾਣਾ ਬਾਹਰ ਨੂੰ ਭੱਜ ਕੇ ਵੀ ਨਹੀਂ ਬਚਿਆ ਜਾਣਾ ਤੁਹਾਨੂੰ ਲੱਗਦਾ ਉਹ ਮੋਰੀ ਅਸੀਂ ਲੰਘ ਜਾਾਂਗੇ ਬਾਹਰ ਨੂੰ ਭੱਜ ਜਾਾਂਗੇ ਹੁਣ ਤਾਂ ਬਾਹਰ ਵੀ ਹਾਲਾਤ ਮਾੜੇ ਹੋ ਗਏ ਹੋਏ ਹੋਂਦ ਕੈਨੇਡਾ ਅਮਰੀਕਾ ਆਸਟ੍ਰੇਲੀਆ ਨੇ ਕਿੱਥੇ ਭੱਜੋ ਹਾਲਾਤ ਮਾੜੀ ਮਾੜੇ ਨੇ ਤੁਸੀਂ ਆਪਣੇ ਜਵਾਕਾਂ ਨੂੰ ਬਚਾਉਣ ਲਈ ਬਾਰ ਗਏ ਸੀ ਨਾ ਆਪਣਾ ਭਵਿੱਖ ਬਚਾਉਣ ਲਈ ਗਏ ਸੀ ਨਾ ਛੋੜੇ ਜਵਾਕਾਂ ਦੇ ਨਾਲ ਗੇ ਬਣਾ ਰਹੇ ਆ ਜੈਂਡਰ ਚੇਂਜ ਕਰਾਈ ਜਾਂਦੇ ਆ ਛੋੜੇ ਜਵਾਕਾਂ ਨੂੰ ਸਮਲਿੰਗੀ ਬਣਾਈ ਜਾਂਦੇ ਆ ਛੋੜੇ ਜਵਾਕਾਂ ਨੂੰ ਕੁੱਤੇ ਬਿੱਲੀਆਂ ਦੀ ਪੜ੍ਹਾਈ ਪੜ੍ਹਾਈ ਜਾਂਦੀ ਆ ਸਕੂਲਾਂ 'ਚ ਕਿੱਥੇ ਬਚੋਗੇ ਉਹ ਓਏ ਉਹ ਛੋੜੇ ਜਿਹੜੇ ਅੱਜ ਤੋਂ 30-30 ਸਾਲ ਚੱਲ ਚੱਲ ਸਰ ਪਹਿਲਾਂ ਗਏ ਕੁੜੀਆਂ ਮੁੰਡਿਆਂ ਨੇ ਗੋਰੀਆਂ ਗੋਰੀਆਂ ਕਾਲੀਆਂ ਕਾਲੀਆਂ ਨਾਲ ਵਿਆਹ ਕਰਾ ਕੇ ਟੱਪ ਗਏ ਓਏ ਨਾ ਸੋਡੇ ਜਵਾਕ ਪੱਲੇ ਰਹੇ ਨਾ ਸੋਡੇ ਪੈਸਾ ਪੱਲੇ ਰਿਹਾ ਨਾ ਪੰਜਾਬ ਪੱਲੇ ਰਿਹਾ ਨਾ ਪਛਾਣ ਪੱਲੇ ਰਹੀ ਨਾ ਬੋਲੀ ਪੱਲੇ ਰਹੀ ਉਹ ਨਾ ਕੁਝ ਵੀ ਸੋਡੇ ਪੱਲੇ ਨਹੀਂ ਰਿਹਾ ਓਏ ਕਿਵੇਂ ਮੈਨੂੰ ਦੱਸ ਦਿਓ ਮੈਂ ਬੋਲਣਾ ਛੱਡ ਦੂੰਗਾ ਭਾਈ ਮੈਂ ਕਲਪਣਾ ਛੱਡ ਦੂੰਗਾ ਮੈਂ ਧੜਪਣਾ ਛੱਡ ਦੂੰਗਾ ਮੈਂ ਨਿਕਲਣਾ ਛੱਡ ਦੂੰਗਾ ਮੈਂ ਆਪਦੀ ਖੇਤੀ ਕਰਨੀ ਸ਼ੁਰੂ ਕਰ ਦੂੰਗਾ ਕਦੇ ਮੈਂ ਸ਼ਕਲ ਨਹੀਂ ਦਿਖਾਉਂਦਾ ਆਪਾਂ ਫੌਂਟੜਦਾਂਗੇ ਪਰ ਵੀ ਚੱਕਿਆ ਮੈਨੂੰ ਵੀ ਕੋਈ ਰਾਹ ਦੱਸ ਦੇਵੇ ਲੱਖਾ ਸਿਆ ਸਾਡੇ ਕੋਲੇ ਆਹ ਰਾਹ ਹੈਗਾ ਬਾਈ ਅਸੀਂ ਆਹ ਰਾਹ ਤੇਰੇ ਨਾਲ ਤੂੰ ਵੀ ਸਾਡੇ ਨਾਲ ਆ ਜਾ ਮੈਂ ਉਹ ਰਾਹ ਤੁਹਾਡੇ ਨਾਲ ਹੋ ਜਾਊਗਾ ਬਾਈ ਓਏ ਉਹ ਹੱਥ ਬਣਾ ਲਓ ਜੜਾ ਲਓ ਹੱਥ ਬਹੁਤ ਓਏ ਓਏ ਕੁਛ ਨਹੀਂ ਓਏ ਇੱਥੇ ਜੇ ਆਈ ਤੁਸੀਂ ਬੈਠੇ ਰਹੇ ਨਾ ਆ ਲਾ ਕੇ ਮਿਲਟਰੀਆਂ ਸੀਆਰਪੀਆਂ ਆਰਮੀਆਂ ਆਗਮਾਂ ਨੂੰ ਚੱਕ ਕੇ ਬੰਦ ਕਰ ਦੇਣਗੇ ਸੋਨੂੰ ਘਰਾਂ 'ਚ ਬੰਦ ਕਰ ਦੇਣਗੇ ਫਿਰ ਜੋ ਮਰਜੀ ਕਰੀ ਜੋ ਫਿਰ ਸੋਡਾ ਨਾ ਜ਼ਮੀਨ ਨਾ ਪਾਣੀ ਨਾ ਕਿਸਾਨੀ ਨਾ ਮਜ਼ਦੂਰੀ ਨਾ ਬੋਲੀ ਨਾ ਕੋਈ ਹੋਰ ਕੱਖ ਵੀ ਨਹੀਂ ਬਚਣਾ ਹੋਏ ਨਾ ਨਸਲਾਂ ਨਾ ਫਸਲਾਂ ਨਾ ਚਟਾਰੂ ਕੇ ਕੱਖ ਨਹੀਂ ਹੋਣਾ ਅੱਜ ਦੀ ਘਟਨਾ ਸੀਰਾ ਮੁੰਡਾ ਜੋਗੇ ਤੋਂ ਸੀਰਾ ਸਿੰਘ ਲਗਾਤਾਰ ਕਾਇਸ ਸਾਦੁੱਲਾ ਹੀ ਲੜਦਾ ਆ ਰਿਹਾ ਕਿੱਤਿਆਂ ਦੇ ਖਿਲਾਫ ਨਸ਼ਿਆਂ ਦੇ ਖਿਲਾਫ ਅੱਜ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਗਈ ਜਿੱਥੇ ਡਾਟੀਗਾ ਲਾ ਕੇ ਉਹ ਸੜਕ ਤੇ ਰੱਖੀ ਬੈਠਾ ਹੈ ਅੱਜ ਸਾਰਾ ਪਿੰਡ ਆ ਗਿਆ ਇਕੱਲਾ ਸਾਰਾ ਪਿੰਡ ਛੜਕਦੇ ਆ ਕੇ ਬਹਿ ਗਿਆ ਜਿੱਦੇ ਮੁੰਡਾ ਮਰ ਗਿਆ ਉਹਦੇ ਆ ਕੇ ਬਹਿ ਗਏ ਜਿੱਦੇ ਸੀਰਾ ਬਾਰਡਰ ਵਾਸਤੇ ਚੜਿਆ ਵਾ ਸੀਗਾ ਚਿੱਟੇ ਨੂੰ ਰੋਕਣ ਖਾਤਰ ਉਹਦੇ ਉਹਦੇ ਕੋਲੇ 50 ਬੰਦੇ ਵੀ ਉੱਠ ਕੇ ਗਏ ਇਹਦਾ ਮਤਲਬ ਅਸੀਂ ਮਰੇ ਭਾਲ ਦੇ ਵਿੱਚ ਸਾਡਾ ਕੋਈ ਨੌਜਵਾਨ ਮਰੇ ਸਾਡੇ ਪੁੱਤ ਧੀਆ ਮਰਨ ਅਸੀਂ ਉਹਦੇ ਉੱਠਾਂਗੇ ਉਹਦੇ ਜਾਗਾਂਗੇ ਸਾਡਾ ਦਿਮਾਗ ਨਹੀਂ ਘੁੰਮਿਆ ਰਾਤ ਨੂੰ ਨੀਂਦ ਨਹੀਂ ਆਉਂਦੀ ਬੱਸੇ ਮਾਰਦੇ ਨਹੀਂ ਨੀ ਰਾਤ ਨਾ ਗ ਜਾਂਦੀ ਆ ਵੀ ਬਣੂ ਕੀ ਹੋਊਗਾ ਕੀ ਇਹ ਨਹੀਂ ਵੀ ਲੋਕਾਂ ਨੂੰ ਪਤਾ ਨਹੀਂ ਸਾਰੇ ਲੋਕਾਂ ਨੂੰ ਪਤਾ ਹੈ ਜਾਗਰਤੀਆਂ ਲੋਕਾਂ ਚ ਦਿਮਾਗ ਰਾਸ਼ਨਾ ਲੋਕਾਂ ਦਾ ਸਾਰੀਆਂ ਘਟਨਾਵਾਂ ਬਾਰੇ ਪਤਾ ਪਾਣੀਆਂ ਬੋਲੀਆਂ ਬਾਰੇ ਕਿਸਾਨਾਂ ਮਜ਼ਦੂਰਾਂ ਬਾਰੇ ਸਭ ਪਤਾ ਹੈ ਉਹ ਆ ਵੋਟਾਂ ਨੰਗੀਆਂ ਹੋਏ ਨਾ ਕਿਸਾਨੀ ਦਾ ਮੁੱਦਾ ਨਾ ਬੋਲੀ ਦਾ ਮੁੱਦਾ ਨਾ ਨਸ਼ੇ ਦਾ ਮੁੱਦਾ ਨਾ ਪਾਣੀ ਦਾ ਮੁੱਦਾ ਨਾ ਪਾਣੀ ਚ ਪੈਂਦੀਆਂ ਜ਼ਹਿਰਾਂ ਦਾ ਮੁੱਦਾ ਨਾ ਪ੍ਰਵਾਸ ਦਾ ਮੁੱਦਾ ਨਾ ਕਿਸੇ ਗਰੀਬ ਦਾ ਮੁੱਦਾ ਨਾ ਕਿਸੇ ਰੋਜ਼ਗਾਰ ਦਾ ਮੁੱਦਾ ਨਾ ਕਾਦੇ ਮੁੱਦੇ ਸੀ ਹੋਏ ਮੈਂ ਚੰਗਾ ਮੈਂ ਚੰਗਾ ਉਹ ਮਾੜਾ ਮੈਂ ਚੰਗਾ ਉਹ ਮਾੜਾ ਮੈਂ ਆਹ ਕਰ ਦੂੰ ਮੈਂ ਬਾਹ ਕਰ ਦੂੰ ਛੁਟਕਲੇ ਕਹਾਣੀਆਂ ਆਹ ਕੁਝ ਚੱਲਿਆ ਹੋਵੇ ਉਹ ਅਸੀਂ ਜੁੱਤੀਆਂ ਚੜਦਿਆਂ ਉਹ ਇਹਨਾਂ ਗਦਾਰਾਂ ਲੀਡਰਾਂ ਜੁੱਤੀਆਂ ਚੱਟ ਲੋਕ ਆਉਂਦੇ ਅਸੀਂ ਚੱਪਲ ਚੱਟਣਾ ਚੱਟ ਲੋਕ ਆਏ ਸੀ ਲੋਕ ਸਭਾ ਵਿਧਾਨ ਸਭਾ ਸਰਪੰਚੀ ਜਿਮਣੀ ਕੋਈ ਵੋਟਾਂ ਦਾ ਦੱਸ ਦੋ ਲੋਕਾਂ ਦਾ ਮੁੱਦਾ ਪੰਜਾਬ ਦਾ ਮੁੱਦੇ ਦੇ ਕੋਈ ਚੋਣ ਲੜੀ ਗਈ ਹੋਵੇ ਉਹ ਸਭ ਤੋਂ ਮਾਰਸ਼ਲ ਕਾਮ ਓਏ ਲੜਨ ਵਾਲੀ ਕਾਮ ਸੰਘਰਸ਼ ਕਰਨ ਵਾਲੀ ਕਾਮ ਉਹ ਸਭ ਤੋਂ ਨਖਿੱਧ ਕਾਮ ਬਣ ਗਈ ਉਹ ਘਰਾਂ 'ਚ ਵੜ ਕੇ ਬਹਿ ਗਈ ਹੱਦ ਹੋ ਗਈ ਯਾਰ ਜਾਣ ਤੋਂ ਬਾਅਦ ਮੇਲੇ ਮਨਾਈ ਜਾਓ ਵਰਸ਼ੀਆਂ ਮਨਾਈ ਜਾਓ ਕੀ ਫਾਇਦਾ ਯਾਰ ਜਿਉਂਦੇ ਜੀ ਬੰਦੇ ਦੀ ਗੱਲ ਨਹੀਂ ਸੁਣਨੀ ਤਾਂ ਸਾਡੇ ਵਰਗਾਂ ਨੂੰ ਚੱਕ ਕੇ ਬੰਦ ਕਰ ਦੇਣਗੇ ਕੋਈ ਨਾ ਕੋਈ ਇਲਜ਼ਾਮ ਮੜ ਕੇ ਫੇ ਠੀਕ ਹੈ ਮਗਰੋਂ ਸੋਚੀ ਜਾਓ ਬੰਦਾ ਚੰਗਾ ਸੀ ਉਦੋਂ ਵੀ ਨਿਕਲਣਾ ਸੀ ਤੋੜੋ ਇਹ ਡਰ ਦਾ ਮਾਹੌਲ ਨੂੰ ਖਤਮ ਕਰੋ دہشت ਨੂੰ ਖਤਮ ਕਰੋ ਇਹ ਇਹ ਡਰ ਘੇਰੇ ਨੂੰ ਤੋੜ ਕੇ ਡਰ ਦੇ ਘੇਰੇ ਨੂੰ ਬੰਦ ਦੇ ਘੇਰੇ ਨੂੰ ਤੋੜ ਕੇ ਨਿਕਲੋ ਇਹ ਪੰਜਾਬੋਂ ਆਪਣੀਆਂ ਨਸਲਾਂ ਲਈ ਓਏ ਓ ਪੰਜਾਬੀਓ ਨੇ ਯਾਦ ਰੱਖਿਓ ਮੇਰੀ ਗੱਲ ਓਏ ਉਹ ਤੁਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਕਾਤਲ ਲੋਕ ਹੋਵੋਗੇ ਕਾਤਲ ਲਿਖ ਲਓ ਮੈਂ ਤੁਹਾਨੂੰ ਗੱਲ ਇਹ ਤੁਹਾਡੀਆਂ ਮਾੜੀਆਂ ਮੋਟੀਆਂ ਬੱਚੀਆਂ ਖੁਚੀਆਂ ਨਸਲਾਂ ਨੇ ਲਹਨਤਾਂ ਪਾਉਣੀਆਂ ਕਿ ਸਾਡੇ ਲੋਕ ਜਦੋਂ ਪਾਣੀਆਂ ਦੀ ਗੱਲ ਆਈ ਬੋਲੀ ਦੀ ਗੱਲ ਆਈ ਧਰਤੀ ਬਚਾਉਣ ਦੀ ਗੱਲ ਆਈ ਨਸਲਾਂ ਫਸਲਾਂ ਬਚਾਉਣ ਦੀ ਗੱਲ ਆਈ ਸਾਡੇ ਲੋਕ ਘਰਾਂ ਦੇ ਕੁੰਡੇ ਲਾ ਕੇ ਬਹਿ ਗਏ ਲੜਨ ਵਾਲੇ ਲੋਕ ਹੋ ਕੇ ਦਿੰਦੇ ਸੀ ਪੁਕਾਰਦੇ ਸੀ ਬੰਗਾਰਦੇ ਸੀ ਵੀ ਆਓ ਮੇਰੇ ਲੋਕੋ ਉੱਠੋ ਵੇ ਅਸੀਂ ਨਹੀਂ ਉੱਠੇ ਸਾਡੇ ਵੱਡ ਬਡੇਰੇ ਬੋਇਦਲ ਬਣ ਗਏ ਕੈਰ ਬਣ ਗਏ ਘਰਾਂ ਚ ਕੁੰਡੇ ਲਾ ਕੇ ਬੈ ਗਏ ਆਜੋ ਭਾਈਓਏ ਆਜੋ ਬੇਨਤੀ ਆ ਆ ਸੋਚ ਲਓ ਖੜੋ ਸਾਡੇ ਕਿਸਾਨਾਂ ਨਾਲ ਅੱਜ ਜਿਹੜਾ ਲਾਠੀ ਚਾਰਜ ਹੋਇਆ ਨਾ ਅੱਜ ਸਿਰ ਗੜ ਅਗਰਾਹਾ ਯੂਨੀਅਨ ਦੇ ਉੱਤੇ ਖੜੋ ਉਹਨਾਂ ਦੇ ਰਾਹ ਜਾ ਕੇ ਅੱਜ ਪੰਜਾਬ ਦੇ ਲੋਕੋ ਬੱਚਾ ਬੱਚਾ ਬੱਚੀ ਬੱਚੀ ਢੋਦੇ ਉੱਥੇ ਸਾਡੀਆਂ ਮਾਵਾਂ ਪੈਣਾ ਕੱਲਾ ਕੱਲਾ ਬੰਦਾ ਉਹਨਾਂ ਦੀ ਕਾਲ ਤੇ ਪਹੁੰਚੇ ਕੋਈ ਯੂਨੀਅਨ ਨਾਲ ਜੁੜਿਆ ਕੋਈ ਨਹੀਂ ਜੁੜਿਆ ਕੋਈ ਸਿੱਧੂਪੁਰ ਨਾਲ ਜੁੜਿਆ ਕੋਈ ਡੱਲੇਵਾਲ ਨਾਲ ਜੁੜਿਆ ਕੋਈ ਢਕੌਂਦੇ ਨਾਲ ਜੁੜਿਆ ਕੋਈ ਕ੍ਰਾਂਤੀਕਾਰੀ ਜਿਹਦੇ ਨਾਲ ਮਰਜ਼ੀ ਜੁੜੇ ਹੋ ਪਰ ਇਹ ਮਸਲੇ ਤੇ ਇਕੱਠੇ ਹੋ ਜਾਓਗੇ ਇਕੱਠੇ ਹੋ ਜਾਓ 26 ਜਨਵਰੀ ਨੂੰ ਸੋਡਾ ਬਜ਼ੁਰਗ ਆਗੂ ਡੱਲੇਵਾਲ ਜਜੀਤ ਸਿੰਘ 26 ਜਨਵਰੀ ਆ ਗਈ 26 ਨਵੰਬਰ ਨੂੰ ਆ 26 ਆਹੀ ਜਿਹੜੀ ਆ ਗਈ ਪਰਸੋਂ ਚੌਥੇ 26 ਤਰੀਕ ਨੂੰ 75 ਸਾਲ ਦਾ ਬੰਦਾ 78 ਸਾਲ ਦਾ ਬਜ਼ੁਰਗ ਕੈਂਸਰ ਦਾ ਮਰੀਜ਼ ਡੱਲੇਵਾਲ ਮਰਨ ਵਰਤ ਤੇ ਬੈਠ ਰਿਹਾ ਛੋਡੀਆਂ ਨਸਲਾਂ ਫਸਲਾਂ ਛੋਡੀਆਂ ਜ਼ਿੰਦਗੀਆਂ ਨੂੰ ਬਚਾਉਣ ਲਈ ਛੋਡੀਆਂ ਜ਼ਮੀਨਾਂ ਨੂੰ ਬਚਾਉਣ ਲਈ ਦੇਖੂਗਾ ਕਿੰਨੇ ਕ ਪਹੁੰਚੋਗੇ ਉੱਥੇ ਖੜੋ ਤੇਰੀ ਜਾ ਕੇ ਖੜੋ ਜਾ ਕੇ ਮਹਾਲੀ ਕੌਮਨ ਸਾਹਿਬ ਮੋਰਚਾ ਲੱਗਾ ਛੋਡੀਆਂ ਖਾਤਰ 30-30 ਸਾਲ ਜ਼ਿੰਦਗੀਆਂ ਦੇ ਗਾਲ ਤੇ ਉਹ ਜੇਲਾ ਚ ਕਾਲ ਕੋਠੜੀਆਂ ਚ ਉਹ ਕੌਮਨ ਸਾਹਿਬ ਮੋਰਚੇ ਨੂੰ 2 ਸਾਲ ਹੋ ਗਏ ਲੋਕੋ ਉਹ 13050 ਦਾ ਪਿੰਡ ਆ ਉਹ ਇੱਕ ਬੰਦਾ ਵੀ ਪਿੰਡ ਚੋਂ ਨਿਕਲ ਪੇ ਵਾਰੀ ਨਾਲ ਇੱਕ ਦੰਦੇ ਵਿੱਚ ਇੱਕ ਬੰਦਾ ਇੱਕ ਪਿੰਡ ਚੋਂ 13000 ਬੰਦੇ ਦਾ ਇਕੱਠ ਹਸਾ ਦਾ ਮੋਰਚਾ ਤੇ 13000 ਬੰਦੇ ਦਾ ਪਰ ਨਹੀਂ ਹੋਇਆ ਉਹ ਅਸੀਂ ਕੱਡੇ-ਕੱਡੇ ਮੋਰਚੇ ਜੱਤੋ ਦਾ ਮੋਰਚਾ ਗੁਰੂ ਕੇ ਬਾਗ ਦਾ ਮੋਰਚਾ ਕਿੱਡੇ-ਕੱਡੇ ਮੋਰਚੇ ਅਸੀਂ ਲਾਉਂਦੇ ਰਹੇ ਆ ਚਾਬੀਆਂ ਦਾ ਮੋਰਚਾ ਇਹ ਲੰਮੇ ਚੱਲਣ ਵਾਲੇ ਮੋਰਚੇ ਅਸੀਂ ਫਤਿਹ ਕਰਦੇ ਰਹੇ ਆ ਓਏ ਉਹਨਾਂ ਲੋਕਾਂ ਜਨੀ ਜਾਗਰਤੀ ਨਹੀਂ ਸੀ ਕੋਈ ਪ੍ਰਚਾਰ ਨਹੀਂ ਸੀ ਕੁਝ ਸਾਧਨ ਨਹੀਂ ਸੀ ਪ੍ਰਚਾਰ ਦੇ ਕੁ ਸੁਨੇਹਾ ਨਹੀਂ ਦਿੱਤਾ ਜਾਂਦਾ ਜੀ ਫਿਰ ਵੀ ਲੋਕ ਆਪਣੇ ਕਰਤਾਰਾਂ ਨੂੰ ਜਉਂਦੇ ਰੱਖ ਕੇ ਉਹਨਾਂ ਮੋਰਚਿਆਂ ਨੂੰ ਸਾਡੇ ਲੋਕਾਂ ਨੇ ਫੜੇ ਕਰ ਦਿੱਤਾ ਓਏ ਅੱਜ ਸਾਡੇ ਕਰਤਾਰ ਕਿੱਥੇ ਚਲੇ ਗਏ ਸਾਡੀਆਂ ਜ਼ਮੀਰਾਂ ਅਣਖਾਂ ਕਿੱਥੇ ਚਲੀਆਂ ਗਈਆਂ ਨੇ ਪੰਜਾਬੀਓ ਸੁਆ ਮੇਰਾ ਵੀ ਰੱਬ ਦਾ ਵਾਸਤਾ ਯਾਰ ਖੜ ਗਏ ਸੀ ਸਾਡੇ ਲੜਨ ਵਾਲੇ ਲੋਕਾਂ ਨਾਲ ਫਿਰ ਇਹ ਲਾਂਭਾਂ ਦੇ ਅੱਗੇ ਵੀ ਕੋਈ ਲੜਨ ਵਾਲਾ ਦਾ ਬੱਚਾ ਹੀ ਨਹੀਂ ਖੜੀਏ ਕਿਹਦੇ ਨਾਲ ਅੱਜ ਤਾਂ ਹੈਗੇ ਨੇ ਸੋਡੇ ਕਿਸਾਨ ਆਗੂ ਨੇ ਆ ਕਾਲੇ ਪਾਣੀਆਂ ਦੇ ਮੋਰਚੇ ਦੀ ਟੀਮ ਐ ਤੁਹਾਡੇ ਅੱਗੇ ਲੱਗੇ ਹੋਏ ਲੋਕ ਹੈਗੇ ਅਜੇ ਤੱਕ ਖੜਜੋ ਭਰਾਵੋ ਅਜੇ ਤੱਕ ਜੁੜਜੋ ਆਹ ਤੁਹਾਡੇ ਡਾਂਗਾ ਮਾਰ ਰਿਹਾ ਆਹ ਮਾਸਟਰ ਦਾ ਮੁੰਡਾ ਡਾਂਗਾ ਮਾਰ ਰਿਹਾ ਅਜੇ ਕਿਸਾਨਾਂ ਦੇ ਉਹ ਯੂਨੀਵਰਸਿਟੀ ਦੇ ਵਿੱਚ ਸਾਡੇ ਵਿਦਿਆਰਥੀ ਕੁੱਟੇ ਜਾ ਰਹੇ ਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਸਾਡੀਆਂ ਕੁੜੀਆਂ ਦੀਆਂ ਗੁੱਤਾਂ ਪੱਟੀਆਂ ਗਈਆਂ ਉਹ ਵੀ ਬੰਦਿਆਂ ਦੁਆਰਾ ਕੁੱਟੀਆਂ ਗਈਆਂ ਪੁਲਿਸ ਦੇ ਬੰਦਿਆਂ ਦੁਆਰਾ ਉੱਥੇ ਬੁੜੀ ਪੁਲਿਸ ਵਾਲੀਆਂ ਨਹੀਂ ਸੀਗੀਆਂ ਆ ਸਾਡੇ ਪਿੱਛਰ ਮੁੰਡੇ ਕੁੜੀਆਂ ਰੋਜ਼ ਪੱਗਾਂ ਲੈਂਦੀਆਂ ਨੇ ਗੁੱਤਾਂ ਪੱਟੀਆਂ ਦੀਆਂ ਜਾਂਦੀਆਂ ਨੇ ਚੁੰਨੀਆਂ ਪਾੜਦੀਆਂ ਜਾਂਦੀਆਂ ਨੇ ਕ੍ਰੀਸਿਆ ਜਾਂਦਾ ਸੜਕਾਂ ਤੇ ਓਏ ਉਹ ਕਿਹੜਾ ਕਿਹੜਾ ਛੋਡੇ ਕੋਲੇ ਕਿਹੜਾ ਪੱਕ ਛੋਡਾ ਸਹੀ ਐ ਹਰ ਛੋਡਾ ਚਾਰ ਸਪਿਰ ਛੋਡੇ ਤੱਤੀਆਂ ਹਵਾਵਾਂ ਧੀਆਂ ਨੇਰੀਆਂ ਚੜ ਕੇ ਆ ਰਹੀਆਂ ਨੇ ਆਪਾਂ ਫੇਰ ਵਿੱਚ ਬੋ ਬੈਠੇ ਜਿਹੜਾ ਕਹਿੰਦਾ ਧਰਨੇ ਨਹੀਂ ਲੱਗਣ ਦਊਗਾ ਉਹ ਡਾਂਗਾ ਭਰਉਣ ਲੱਗ ਗਿਆ ਥਰੂ ਗੈਸ ਭਰਉਣ ਲੱਗ ਗਿਆ ਰਬੜ ਦੀਆਂ ਗੋਲੀਆਂ ਮਾਰਨ ਲੱਗ ਗਿਆ ਸਿਰ ਪਾੜਨ ਲੱਗ ਗਿਆ ਕਿਸਾਨਾਂ ਦੇ ਤੇ ਆਪ ਦੇਖਿਓ ਕੱਲ ਨੂੰ ਨਤੀਜਾ ਆਉਣਾ ਹੈ ਜਿਮਨੀ ਚੋਣਾ ਦਾ ਚਾਰਾਂ ਦੇ ਵਿੱਚੋਂ ਐ ਨਹੀਂ ਪਤਾ ਚਾਰੇ ਪਤਾ ਨਹੀਂ ਤਿੰਨ ਜੇ ਨਾ ਤੁਸੀਂ ਨਾ ਲੋਕਾਂ ਦੀ ਝੋਲੀ ਪਾਣੀ ਆਜੋ ਭਾਈ 3 ਦਸੰਬਰ ਨੂੰ ਸੋਡੀ ਪਰਖ ਦੀ ਘੜੀ ਐ ਤੇ ਨਹੀਂ ਫਿਰ ਮੋਢੇ ਚੱਕਿਆ ਹੋਇਆ ਜਵਾਕ ਜਦੋਂ ਹਸਪਤਾਲ ਜਾਵਾਂਗੇ ਮੈਂ ਨਹੀਂ ਕਹਿੰਦਾ ਪ੍ਰਮਾਤਮਾ ਹਰ ਬੰਦੇ ਹਰ ਬੱਚੇ ਹਰ ਮਾਂ ਭੈਣ ਨੂੰ ਤੰਦਰੁਸਤੀ ਬਖਸ਼ੇ ਯਾਰ ਲੰਮੀਆਂ ਉਮਰਾਂ ਮਾਣੋ ਜਵਾਨੀਆਂ ਮਾਣੋ ਪਰ ਜਦਦੇ ਬੱਚਾ ਚੱਕ ਕੇ ਜਵਾਕ ਚੱਕ ਕੇ ਡਾਕਟਰ ਕੋਲ ਹੀ ਫਿਰਦੇ ਹੋਏ ਨਾ ਕਿ ਡਾਕਟਰ ਸਾਹਿਬ ਸਾਡੇ ਜਵਾਕ ਨੂੰ ਨਹੀਂ ਪਤਾ ਕੀ ਹੋ ਗਿਆ ਪਤਾ ਨਹੀਂ ਲੱਗ ਰਿਹਾ ਬਿਮਾਰੀ ਕਿਹੜੀ ਹੋ ਗਈ ਕਿਉਂਕਿ ਪਾਣੀ ਨਾਲ ਹੋਣੀ ਐ ਬਾਈ ਛੋੜੇ ਪਾਣੀ ਜੂਰੇਨੀਅਮ ਆ ਗਿਆ ਬਾਈ ਚੈੱਕ ਕਰਾ ਲੋ ਧਰਤੀ ਹੇਠਾਂ ਚੈੱਕ ਕਰਾ ਲੋ ਦਰਿਆ ਮਾਂ ਨਹਿਰਾਂ ਕੱਸੀਆਂ ਸੂਆਂ ਦਾ ਜਰੇਦੀਮ ਆ ਗਿਆ ਥੋੜੇ 15 ਸਾਲ ਦਾ ਪਾਣੀ ਤੁਹਾਡੇ ਕੋਲ ਧਰਤੀ ਹੇਠਾਂ ਰਹਿ ਗਿਆ ਉਹ ਦੋ ਟੋਟੇ ਪੈ ਗਿਓ ਐਤਕੀ ਦੋ ਟੋਟੇ ਬੋਰਾਾਂ ਚ ਓਏ ਦੋ ਟੋਟੇ ਉਹ ਪੀਣ ਵਾਲੇ ਪਾਣੀ ਨੂੰ ਵੀ ਤਰਸੋਂਗੇ ਓਏ ਚੂਲੀ ਪਾਣੀ ਨੂੰ ਵੀ ਤਰਸੋਂਗੇ ਕਿਹੜੀਆਂ ਫਸਲਾਂ ਨੂੰ ਗੱਲ ਕਰਦੇ ਹੋ ਪਾਣੀ ਦੀ ਤੁਸੀਂ ਸੰਭਲ ਜੋ ਏ ਆਜ ਉੱਠ ਖੜੋ ਚਿੰਤਾ ਕਰੋ ਲਾ ਕੇ ਹੱਥ ਨੇ ਪੈਗ ਤੇ ਖਾਗਜ਼ ਦਾ ਰੋਟੀਆਂ ਸਾਗ ਨਾਲ ਸੋਝੰਦੇ ਨੇ दारू ਛੱਡ ਦਿਓ ਛੱਡ ਦਿਓ ਮੁਫਤੀਆਂ ਪੀਣੀਆਂ ਓਏ ਆ ਸਰਪੰਚੀ ਚ 20 ਵੀ 30 ਲੱਖ ਦੀਆਂ दारुਆਂ ਪੀ ਕੇ ਸਰਪੰਚ ਚੁਣੇ ਤੇ ਪਿੰਡ ਕਹਿੰਦੇ ਨਸ਼ੇ ਤੋਂ ਅਸੀਂ ਮੁਕਤ ਕਰ ਦੇਣੀ ਹੈ ਪਿੰਡ ਨਸ਼ਾ ਮੁਕਤ ਕਰ ਦੇਣੀ ਹੈ ਵਾਹ ਤੁਹਾਡੇ ਪੰਜਾਬੀਓ ਮੰਨ ਕੇ ਸੁਣੋ ਸੋਚੋ ਭਾਈ ਆ ਜਾਓ ਯਾਰ ਆਓ ਖੜੋ ਯਾਰ ਨਾਲ ਆ ਕੇ ਲੜਾਈ ਲੜਾਂਗੇ ਭਾਈ ਹੁਣ ਸਾਨੂੰ ਲੜੇ ਬਿਨਾ ਕੋਈ ਹੱਲ ਸਾਡੇ ਕੋਲੇ ਹੈ ਨਹੀਂ ਭਰਾਵੋ ਸਾਡੇ ਦਾ ਸਾਰੇ ਗਦਾਰ ਹੋ ਗਏ ਸਾਰੇ ਦਲਾਲ ਬੈ ਗੇ ਸਾਡੇ ਤਾਂ ਸਭ ਬਕਾਊ ਨੇ ਇਹ ਸਭ ਜੋ ਦਿੱਲੀ ਚਾਹੁੰਦੀ ਆ ਜੋ ਦਿੱਲੀ ਆਏ ਸੈਂਟਰ ਵਾਲੇ ਬੀਜੇਪੀ ਵਾਲੇ ਕਰਨਾ ਚਾਹੁੰਦੇ ਆ ਸਾਰੇ ਉਹਨਾਂ ਦੇ ਦਲਾਲ ਬਣ ਚੁੱਕੇ ਆ ਸਭ ਇਹਨਾਂ ਦੇ ਉਹਨਾਂ ਮੁਤਾਬਕ ਸ਼ੁਰੂ ਕਰਤਾ ਕੰਮ ਹੁਣ ਤਾਂ ਸਾਡੇ ਕੋਲ ਕੋਈ ਆਸ ਉਮੀਦ ਪੰਜਾਬ ਦੇ ਲੋਕ ਨਹੀਂ ਜੇ ਲੋਕ ਇਕੱਠੇ ਹੋ ਗਏ ਸਿਰ ਜੁੜ ਗਏ ਸਾਡੀਆਂ ਸਿੱਖ ਸੰਸਥਾਵਾਂ ਦੇ ਜਥੇਬੰਦੀਆਂ ਦੇ ਇਹ ਮਸਲਾ ਸਿੱਖਾਂ ਦਾ ਨਹੀਂ ਆ ਇਹ ਹਿੰਦੂ ਹੋਵੇ ਮੁਸਲਮਾਨ ਹੋਵੇ ਪੰਜਾਬ ਦੇ ਸਭ ਦਾ ਸਾਂਝਾ ਮਸਲਾ ਪ੍ਰਭੂ ਪਾਣੀ ਕੀ ਹਿੰਦੂ ਨਹੀਂ ਪੀਂਦਾ ਕਿ ਮੁਸਲਮਾਨ ਨਹੀਂ ਪੀਂਦਾ ਕਿ ਮੀਰ ਨਹੀਂ ਪੀਂਦਾ ਕਿ ਸ਼ਹਿਰਾ ਨਹੀਂ ਪੀਂਦਾ ਗਰੀਬ ਅਮੀਰ ਪਿੰਡੂ ਸਭ ਨੇ ਪਾਣੀ ਪੀਣਾ ਯਾਰ ਆਊਮਰਾ ਬਿਰਤਨਾ ਤਰੀਕ ਨੂੰ ਤਾਜਪੁਰ ਰੋਡ ਝੀਲ ਵਾਲੇ ਪਾਸੇ ਜਿੱਦੋਂ ਆਪਾਂ ਜਾਣੇ ਆ ਉਥੋਂ ਇਹ ਡੈਂਗਾ ਦਾ 9 ਕਰੋੜ ਲੀਟਰ ਜਿਹੜੀ ਜ਼ਹਿਰ ਡਕਰੀ ਹੈ 9 ਕਰੋੜ ਲੀਟਰ ਜ਼ਹਿਰ ਉਹ ਬੰਦ ਕਰ NGT ਨੇ ਸੈਂਟਰ ਬੋਰਡ ਨੇ ਪੰਜਾਬ ਪ੍ਰਦੂਸ਼ਣ ਬੋਰਡ ਨੇ ਆਲਾਨ ਕਰਤਾ ਹੁਕਮ ਜਾਰੀ ਕਰਤਾ ਚਿੱਠੀਆਂ ਕੱਢਤੀਆਂ ਵੀ ਇਹ ਗਰ ਕਾਨੂੰਨੀ ਇਹਨੂੰ ਬੰਦ ਕਰੋ ਬੰਦ ਕਰੋ ਬੰਦ ਕਰੋ ਇੱਕ ਵਾਰੀ ਨਹੀਂ ਕਈ ਵਾਰੀ ਉਹਨਾਂ ਨੇ ਚਿੱਠੀਆਂ ਕੱਢਤੀਆਂ ਪਰ ਸਰਕਾਰ ਬੰਦ ਨਹੀਂ ਕਰਦੀ ਭਵੰਤ ਖੜ ਕੇ ਬੋਲਦਾ ਸਟੇਜ ਤੇ ਕਿ ਪਾਣੀ ਚ ਜ਼ਹਿਰਾਂ ਪਾਤੀਆਂ ਦਰਿਆ ਮਾਰ ਮਾਰ ਤੇ ਧਰਤੀ ਹਟਾ ਜ਼ਹਿਰਾਂ ਪਾਤੀਆਂ ਬੋਰ ਕਰਕੇ ਓਏ ਮੁੱਖ ਮੰਤਰੀਆਂ ਭਰਾਵਾ ਤੂੰ ਵਿਰੋਧੀ ਧਰਦਾ ਐ MLA ਨਹੀਂ ਮੁੱਖ ਮੰਤਰੀ ਆ ਤੇਰੀ ਸੰਵਿਧਾਨਕ ਬਾਡੀ ਨੇ ਐਨਜੀਟੀ ਨੇ ਹੁਕਮ ਜਾਰੀ ਕੀਤਾ ਵੀ ਬੰਦ ਕਰੋ ਇਹ ਗੈਰਕਾਨੂੰਨੀ ਹੈ ਲਾਗੂ ਕਿਨੇ ਕਰਾਉਣਾ ਪੜਾਵਾ ਲਾਗੂ ਤੂੰ ਕਰਾਉਣਾ ਤੇਰੇ ਕੋਲ ਸਰਕਾਰ ਆ ਪੁਲਿਸ ਸਭ ਤੰਤਰ ਤੇਰੇ ਕੋਲੇ ਆ ਪਰ ਨਹੀਂ ਅੱਜ ਵੀ ਐ ਲੱਗਦਾ ਇਹਨੂੰ ਵੀ ਜਿਵੇਂ ਮੈਂ ਵਿਰੋਧੀ ਧਰਤੀ ਬੈਠਾ ਹਾਂ ਠੀਕ ਆ ਸੱਜਣਾ ਕਰ ਲਗਦਾ ਰੀਆਂ ਮਾਰ ਲਾ ਡਾਂਗਾ ਕਿਸਾਨਾਂ ਦੇ ਪਾਰ ਦੇ ਪਾਰ ਦੇ ਸਿਰ ਇੱਥੇ ਸਾਡੇ ਸਟੂਡੈਂਟਾਂ ਦੇ ਸਾਡੇ ਟੀਚਰਾਂ ਦੇ ਕਰਦੇ ਜੋ ਧੱਕੇਸ਼ਾਹੀਆਂ ਕਰਦੇ ਆ ਪਾ ਦੇ ਜ਼ਹਿਰਾਂ ਮਲਾ ਦੇ ਜੋ ਬੱਚਾ ਖੁਜਾ ਮਾਰਦੇ ਪੰਜਾਬ ਜੋ ਤਨੂੰ ਲੱਗਦਾ ਇੱਥੇ ਜਿਨੇ ਜਿਨੇ ਪੰਜਾਬ ਨਾਲ ਗਦਾਰੀਆਂ ਕੀਤੀਆਂ ਅੱਜ ਉਹਨਾਂ ਦਾ ਨਾਂ ਕਿਹੜੀ ਲਿਸਟ ਚ ਆਉਂਦਾ ਕਿਹੜੇ ਇਤਿਹਾਸ ਚ ਕਿਵੇਂ ਦਰਜ ਹੋਈ ਆ ਪਤਾ ਤੈਨੂੰ ਜੋ ਜੋ ਇੱਥੇ ਪੰਜਾਬ ਨਾਲ ਕਰਕੇ ਗਏ ਆ ਰੋਲ ਤੇ ਲੋਕਾਂ ਨੇ ਮਿੱਟੀ ਚ ਧੂੜ ਚ ਰੋਲ ਤੇ ਇਤਿਹਾਸ ਵੀ ਰੋਲ ਦਿੰਦਾ ਇਤਿਹਾਸ ਹਮੇਸ਼ਾ ਇਮਾਨਦਾਰ ਬੰਦਿਆਂ ਨੂੰ ਯੋਧਿਆਂ ਨੂੰ ਸੂਰਮਿਆਂ ਨੂੰ ਲੜਨ ਵਾਲਿਆਂ ਨੂੰ ਹੱਕ ਤੇ ਸੱਚ ਦੇ ਪਹਿਰਾ ਦੇਣ ਵਾਲਿਆਂ ਨੂੰ ਹਮੇਸ਼ਾ ਯਾਦ ਰੱਖਦਾ ਹੈ। ਮਾੜੇ ਬੰਦਿਆਂ ਨੂੰ ਇਤਿਹਾਸ ਰੋੜ ਦਿੰਦਾ ਹੈ। ਪਾਂਸਿਆਂ ਕਰਲਾ ਜੋ ਮਾਨਾ ਗਿਆ ਕਰਨੀਆਂ ਸਮਾਂ ਦੋ ਸਾਲ ਦਾ। ਲੋਕਾਂ ਨੇ ਵੱਡਿਆਂ ਵੱਡਿਆਂ ਨੂੰ ਤੂੜ ਚਟਾਤੀ ਦਿੱਤੀ। ਸੋ ਮੈਂ ਅਪੀਲ ਕਰਦਾ ਤਿੰਨ ਤਰੀਕ ਨੂੰ ਬਾਈ ਤਨ ਸੰਬਰ ਨੂੰ ਤਾਜਪੁਰ ਰੋਡ ਲੁਧਿਆਣੇ ਦੇ ਉੱਤੇ ਜਿੱਥੋਂ ਬੁੱਢਾ ਦਰਿਆ ਦੇ ਵਿੱਚ 11 ਪੈਂਦੀਆਂ 9 ਕਰੋੜ ਲੀਟਰ ਜਿਆਹ ਰਕ ਦਿਨ ਚ ਪਾ ਦਿੰਦੇ 9 ਕਰੋੜ ਲੀਟਰ ਇੱਕ ਦਿਨ ਚ ਉਹ ਬੰਦ ਕਰੂਗਾ ਪਹੁੰਚੋ ਬਈ ਸਾਡੇ ਕਿਸਾਨਾਂ ਦਾ ਵੀ ਸੱਦਾ ਆਇਆ ਜਿੱਥੇ ਉੱਥੇ ਵੀ ਪਹੁੰਚੋ ਡੱਲੇ ਵਾਲ ਨੇ ਮਰਨ ਵਰਤੇ ਬੈਠਣਾ 26 ਨੂੰ ਉੱਥੇ ਵੀ ਪਹੁੰਚੋ ਕੌਮਨ ਸਾਹ ਮੋਰਚੇ ਦੀ ਪਹੁੰਚੋ ਘਰਾਂ ਚ ਬੈਠਣ ਦਾ ਵੇਲਾ ਨਹੀਂ ਹੁਣ ਤਾਂ ਕਮਰ कसे ਕੱਸ ਲੋ ਤੇ ਚੋਲਿਆ ਜ ਰੋਟੀ ਪਾ ਕੇ ਤੇ ਬਸ ਇਹ ਕਹਿ ਕੇ ਜਾਇਆ ਕਰੀਂ ਭਾਗਮਾਨੇ ਜਾਂ ਮਾਂ ਜਾਂ ਕੋਈ ਵੀ ਥੋੜੀ ਘਰਾਂ ਦੇ ਵਿੱਚ ਹੈਗੇ ਆ ਹੁਣ ਦੇਖਾਂਗੇ ਹੱਥ ਨੇ ਆਟਾ ਫੇਰ ਗੁੰਨ ਲੀ ਜੇ ਆ ਗਏ ਤਾਂ ਹੁਣ ਤਾਂ ਸਮਾਂ ਆ ਗਿਆ ਬਈ ਤੇ ਨਹੀਂ ਫਿਰ ਅਸੀਂ ਠੀਕ ਹੈ ਘਰਾਂ 'ਚ ਬੈਠੇ ਸਭ ਦੀ ਕਹਾਣੀ ਇਹਨਾਂ ਨੇ ਖਤਮ ਕਰ ਦੇਣੀ ਸਲਾਉ ਮੇਰਾ ਵੀਰ ਜਿੱਥੇ ਜਿੱਥੇ ੱਤਕਾ ਹੋ ਰਿਹਾ ਪੰਜਾਬ ਨਾਲ ਆਪਣੇ ਹੱਕਾਂ ਲਈ ਪੰਜਾਬ ਨੂੰ ਫੈੜ ਟਾਂਚੇ ਦੀ ਗੱਲ ਪੰਜਾਬ ਦੇ ਅਧਿਕਾਰਾਂ ਦੀ ਗੱਲ ਵੱਧ ਅਧਿਕਾਰਾਂ ਦੀ ਗੱਲ ਜਿਹੜੀ ਲਗਾਤਾਰ ਸੈਂਟਰ ਖੋ ਰਿਹਾ ਉਹਦੇ ਉੱਤੇ ਗੱਲਾਂ ਕਰਨੀਆਂ ਸਾਡੀਆਂ ਅੱਜ ਅੱਜ ਪੰਜਾਬ ਨੂੰ ਲੜਨ ਦੀ ਖੜਨ ਦੀ ਲੋੜ ਹੈ ਚਾਹੁੰਦੇ ਵਖਤੇ ਰਹੋ ਵਾਹਿਗੁਰੂ ਜੀ ਕੀ ਫਤਿਹ